ਸੋ ਅੱਜ ਅਕਾਲੀ ਦਲ ਬਾਦਲ ਧਿਰ ਦੇ ਲੀਡਰ ਵੱਡੀ ਗਿਣਤੀ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਘਰੇ ਪਹੁੰਚੇ। ਉਹਨਾਂ 'ਚ ਜਿਵੇਂ ਤੁਸੀਂ ਦੱਸਿਆ ਬਿਲਕੁਲ ਦਲਜੀਤ ਸਿੰਘ ਚੀਮਾ ਦੀ ਅਗਵਾਈ 'ਚ ਗਏ ਤੇ ਉੱਥੇ ਉਹਨਾਂ ਨੂੰ ਮਨਾਉਣ ਦੀ, ਸਮਝਾਉਣ ਦੀ, ਤਰਲਾ ਮਾਰਨ ਦੀ ਸਾਰੀ ਕੋਸ਼ਿਸ਼ ਕੀਤੀ। ਪਹਿਲੀ ਕੋਸ਼ਿਸ਼ ਇਹੀ ਸੀ ਕਿ ਪ੍ਰਧਾਨ ਜੀ ਤੁਸੀਂ ਆਪਣਾ ਅਸਤੀਫਾ ਵਾਪਸ ਲਓ, ਤੁਸੀਂ ਆਪਣੀ ਸੇਵਾ ਸੰਭਾਲੋ, ਤੁਹਾਡੇ ਕੰਮ 'ਚ ਦਖਲ ਨਹੀਂ ਦਿਆਂਗੇ, ਤੁਹਾਨੂੰ ਕੋਈ ਦਬਾਅ ਨਹੀਂ ਬਣਾਇਆ ਜਾਊਗਾ, ਤੁਸੀਂ ਆਜ਼ਾਦ ਸੋਚ ਨਾਲ ਕੰਮ ਕਰੋ। ਇਹ ਧਾਮੀ ਸਾਹਿਬ ਵੀ ਚੰਗੀ ਤਰ੍ਹਾਂ ਜਾਣਦੇ ਹਨ ਕਿ ਕਹਿਣੀ ਤੇ ਕਰਨੀ 'ਚ ਕਿੰਨਾ ਕੁ ਸੱਚ ਹੈ, ਕਿ ਜਦੋਂ ਮੈਂ ਦੁਬਾਰਾ ਅਹੁਦਾ ਸੰਭਾਲ ਵੀ ਲਊਂਗਾ ਫਿਰ ਮੈਨੂੰ ਕਿੰਨਾ ਕੁ ਆਜ਼ਾਦ ਹੋ ਕੇ ਕਰਨ ਦੇਣਗੇ। ਜਦੋਂ ਧਾਮੀ ਸਾਹਿਬ ਨਹੀਂ ਮੰਨੇ, ਫਿਰ ਉਹਨਾਂ ਨੂੰ ਇੱਕ ਨੁਕਤਾ ਹੋਰ ਸੁਝਾਇਆ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਹੋਇਆ ਉਹ ਅਸਤੀਫਾ ਦੇਈ ਰੱਖੋ ਇੱਧਰ ਪ੍ਰਧਾਨਗੀ ਵਾਲਾ ਅਸਤੀਫਾ ਵਾਪਸ ਲੈ ਲਓ, ਇਕੱਲੀ ਪ੍ਰਧਾਨਗੀ ਸਾਂਭ ਲਓ, ਜਥੇਦਾਰ ਸਾਹਿਬ ਨੂੰ ਕਹਿ ਦਿਓ ਕਿ 7 ਮੈਂਬਰੀ 'ਚ ਕਿਸੇ ਹੋਰ ਨੂੰ ਲਾ ਦਿਓ, ਉਹ ਆਪਾਂ ਬਾਅਦ ਚੋਂ ਦੇਖ ਲਾਂਗੇ।
ਜੀ,
ਮਤਲਬ ਇਹ ਵੀ ਆਪਣੇ ਆਪ 'ਚ ਫਿਰ ਧਾਮੀ ਸਾਹਿਬ ਲਈ ਇਹ ਵੀ ਸਵਾਲ ਹੋਊਗਾ ਕਿ ਜੇ ਪ੍ਰਧਾਨ ਮੈਂ ਹੈਗਾ ਤਾਂ ਮੈਂ 7 ਮੈਂਬਰੀ ਕਮੇਟੀ ਦਾ ਵੀ ਆਗੂ ਹੈਗਾ, ਫਿਰ ਮੈਂ ਉੱਧਰੋਂ ਭਗੌੜਾ ਕਿਉਂ ਹੋਊਂਗਾ? ਫਿਰ ਉਹ ਜ਼ਿਆਦਾ ਗਲਤ ਸੁਣਿਆ ਜਾਂਦਾ। ਇਸ ਲਈ ਇਹ ਵੀ ਪ੍ਰਕਿਰਿਆ ਸੀਗੀ। ਸੋ ਧਾਮੀ ਸਾਹਿਬ ਨੇ ਅਕਾਲੀ ਦਲ ਲੀਡਰਸ਼ਿਪ ਦੀ ਅੱਜ ਮੰਨੀ ਨਹੀਂ, ਅੱਜ ਉਹਨਾਂ ਨੂੰ ਬਰੰਗ ਪਰਤਣਾ ਪਿਆ। ਇਸ ਸਮੇਂ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤਦ ਤੱਕ ਅਕਾਲੀ ਦਲ ਦੇ ਮਨਾਇਆ ਵੀ ਧਾਮੀ ਜੀ ਮੰਨੇ ਨਹੀਂ, ਉਹਨਾਂ ਦੇ ਕੰਨ ਨੂੰ ਵੱਡੇ ਲੀਡਰਾਂ ਦੇ ਫੋਨ ਮਿਲਾ ਕੇ ਵੀ ਲਾਏ ਗਏ।